ਜੀ ਸਾਰਿਆਂ ਨੂੰ, ਇੱਕ ਹੋਰ ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਲੈ ਕੇ ਆਈ ਹਾਂ ਅੱਜ। ਵਿਸਕੋਸ ਦੀ ਸ਼ਰਟ ਰਹੇਗੀ, ਪ੍ਰੋਪਰ ਐਮਬ੍ਰੋਇਡਰਡ ਸ਼ਰਟ ਹੈ। ਇਹ ਕੋਈ ਪੇਂਟ ਨਹੀਂ ਹੈ ਉੱਪਰ, ਕੁਝ ਨਹੀਂ ਹੈ, ਪ੍ਰੋਪਰ ਐਮਬ੍ਰੋਇਡਰਡ ਸ਼ਰਟ ਹੈ। ਜਿਹੜੀ ਨੈਕ ਲਾਈਨ ਹੈ, ਉਹਦੇ ਉੱਪਰ ਵੀ ਐਮਬ੍ਰੋਇਡਰੀ ਹੈ। ਔਰਗੈਂਜ਼ਾ ਦਾ ਡਿਜੀਟਲ ਦੁਪੱਟਾ ਹੈ, ਬਹੁਤ ਹੀ ਸੋਹਣਾ ਔਰਗੈਂਜ਼ਾ ਦਾ ਡਿਜੀਟਲ ਦੁਪੱਟਾ ਹੈ। ਇਹਦੇ ਵਿੱਚ ਸਾਡੇ ਕੋਲ ਹੈਗੇ ਆ ਜੀ ਚਾਰ ਕਲਰ। ਸੈਕੰਡ ਕਲਰ ਆਏਗਾ ਜੀ ਵਾਈਟ। ਮੈਂ ਤੁਹਾਨੂੰ ਇਹਦੀ ਫਰੰਟ ਬੈਕ ਦੋਨੋਂ ਦਿਖਾ ਦਿੰਨੀ ਆ। ਇਹ ਦੇਖੋ, ਇਹ ਹੈਗਾ ਫਰੰਟ ਤੇ ਇਹ ਹੈਗੀ ਇਹਦੀ ਬੈਕ। ਠੀਕ ਹੈ ਜੀ। ਸਲੀਵਸ ਦਾ ਕੱਪੜਾ ਐਕਸਟਰਾ ਸਲੀਵਸ ਦਾ ਨਾਲ ਤੁਹਾਨੂੰ ਮਿਲੇਗਾ, ਉਹ ਹੈਗਾ ਇਦਾਂ ਦਾ। ਇਹ ਆਣਗੀਆਂ ਸਲੀਵਸ, ਸਲੀਵਸ ਹੋ ਗਈਆਂ। ਇਹ ਬੈਕ ਹੋ ਗਿਆ ਪ੍ਰੋਪਰ ਲਾਈਨਿੰਗ ਦੇ ਵਿੱਚ ਔਰ ਸਾਰਾ ਐਮਬ੍ਰੋਇਡਰਡ ਹੈ। ਇਹ ਕੋਈ ਪੇਂਟ ਨਹੀਂ ਹੈ, ਇਹ ਪ੍ਰੋਪਰ ਐਮਬ੍ਰੋਇਡਰਡ ਹੈਗੀ ਹੈ। ਠੀਕ ਹੈ। ਵਾਈਟ ਦਾ ਡਿਜੀਟਲ ਦੁਪੱਟਾ ਇਹ ਵਾਲਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਸੀ ਗ੍ਰੀਨ। ਬਹੁਤ ਹੀ ਸੋਹਣਾ ਸੀ ਗ੍ਰੀਨ ਕਲਰ ਹੈ। ਬੈਕ ਵੀ ਪੂਰੀ ਐਮਬ੍ਰੋਇਡਰਡ ਹੈ, ਫਰੰਟ ਵੀ ਐਮਬ੍ਰੋਇਡਰਡ ਹੈ ਔਰ ਸੀ ਗ੍ਰੀਨ ਦਾ ਦੁਪੱਟਾ ਹੈ ਜੀ ਇਹ ਵਾਲਾ। ਠੀਕ ਹੈ। ਬਹੁਤ ਸੋਹਣੇ ਡਿਜੀਟਲ ਦੁਪੱਟੇ ਹੈ, ਬਹੁਤ ਹੀ ਪਿਆਰੇ। ਗਰਮੀਆਂ ਦੇ ਵਿੱਚ ਪਾਰਟੀ ਵੇਅਰ ਸੂਟਸ ਨੇ, ਕੋਈ ਇਹ ਨਹੀਂ ਹੈ ਕਿ ਘਰ ਪਾਉਣ ਵਾਲੇ ਨਾਰਮਲ ਨਹੀਂ ਹੈ, ਬਹੁਤ ਸੋਹਣੇ ਹੈਵੀ ਸੂਟਸ ਨੇ। ਠੀਕ ਹੈ ਜੀ। ਜਿਹੜਾ ਲਾਸਟ ਕਲਰ ਆਏਗਾ, ਬਹੁਤ ਡਿਜੀਟਲ ਦੁਪੱਟਾ, ਬਹੁਤ ਹੀ ਸੋਹਣੇ ਸੂਟਸ ਨੇ। ਸੂਟ ਸਾਰੇ ਆਰਡਰ ਕਰਨ ਲਈ ਸਾਨੂੰ WhatsApp ਕਰ ਸਕਦੇ ਆ 8872337777 ਤੇ। ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟਸ ਦੇਖਣ ਲਈ ਪੇਜ ਨੂੰ ਫੋਲੋ ਵੀ।